ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਇਹ ਵੀਰ ਜੀ ਆਪਣੇ ਕੋਲ ਆਏ ਨੇ ਪਿੰਡ ਜਟਾਣੇ ਤੋਂ, ਤੇ ਇਹ ਟਰੈਕਟਰ ਕਰਿਆ ਵੀਰਾਂ ਨੇ ਆਪਣੇ ਬਵੰਜਾ ਪੰਤਾਲੀ ਥ੍ਰੀ ਸਪੀਡ ਦੇ ਵਿੱਚ। ਤੇ ਵੀਰਾਂ ਤੋਂ ਪੁੱਛਦੇ ਹਾਂ। ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਹਰਸਿਮਰਨ ਹੈ ਜੀ।
ਹਾਂਜੀ, ਇਹ ਆਪਣੇ ਇਹਨਾਂ ਦੇ ਫਾਦਰ ਸਾਹਿਬ ਨੇ ਜੀ।
ਮੇਰੇ ਫਾਦਰ ਸਾਹਿਬ ਦਾ ਨਾਮ ਹਰਪ੍ਰੀਤ ਇੰਦਰ ਸਿੰਘ ਹੈ ਜੀ।
ਹਾਂਜੀ, ਕਿਵੇਂ ਲੱਗਿਆ ਵੀਰ ਜੀ ਕੰਮਕਾਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ, ਤੁਹਾਨੂੰ
ਜਿੰਨਾ ਸੁਣ ਕੇ ਆਏ ਸੀਗੇ ਉਹ ਤੋਂ ਵਧੀਆ ਹੀ ਹੈ ਜੀ।
ਚਲੋ ਧੰਨਵਾਦ ਜੀ।
ਹਾਂਜੀ
ਤੇ ਮੈਂ ਕਿਹਾ ਤੁਸੀਂ ਉੱਥੇ ਟਰੈਕਟਰ ਕੋਈ ਚੱਲਦਾ ਦੇਖਿਆ ਪਹਿਲਾਂ ਕੋਈ ਲਵੇ?
ਹਾਂਜੀ ਹਾਂਜੀ ਸਾਡੇ ਨਾਲ ਦੇ ਪਿੰਡਾਂ 'ਚ ਹੈ ਜੀ। ਪਿੰਡ ਮਕਾਰਾਪੁਰ ਪੈਂਦਾ ਜੀ ਸਾਡੇ ਨਾਲ, ਉੱਥੇ ਇੱਕ ਟਰੈਕਟਰ, ਨਾਲੇ ਹਫਸਾਬਾਦ ਆ ਜੀ, ਦੋ ਟਰੈਕਟਰ ਉੱਥੇ ਨੇ ਤੁਹਾਡੇ ਕਰੇ ਹੋਏ
ਹਾਂਜੀ, ਕਿੰਨਾ ਕੁ ਟਾਈਮ ਹੋ ਗਿਆ ਉਹਨਾਂ ਨੂੰ ਇਹਨੂੰ ਲਗਭਗ?
ਜੀ। ਜਿਹੜੇ ਹਫਸਾਬਾਦ ਵਾਲੇ ਆ ਜੀ, ਉਹਨਾਂ ਨੂੰ ਤਾਂ ਤਿੰਨ ਸਾਲ ਤੋਂ ਉੱਪਰ ਹੋ ਗਿਆ ਜੀ।
ਠੀਕ ਹੈ ਜੀ।
ਜਿਹੜਾ ਮਕਾਰਾਪੁਰ ਵਾਲਾ ਉਹਨੂੰ ਦੋ ਸਾਲ ਹੋ ਗਏ ਸੀ ਜੀ।
ਹਾਂ, ਵਧੀਆ ਚੱਲਦਾ, ਕੋਈ ਕੰਪਲੇਂਟ ਜੀ ਉਹਨਾਂ ਦੀ?
ਬਹੁਤ ਵਧੀਆ ਚੱਲਦੇ ਜੀ। ਉਹਨਾਂ ਨੇ ਹੀ ਬਲਕਿ ਸਾਨੂੰ ਕਿਹਾ ਸੀਗਾ ਵੀ ਉੱਥੇ ਹੀ ਕਰਵਾਓ ਜੀ।
ਠੀਕ ਹੈ ਜੀ। ਤੇ ਮਤਲਬ ਦੋ ਤਿੰਨ ਸਾਲ ਤੋਂ ਟਰੈਕਟਰ ਐਨ ਓਕੇ ਚੱਲਦੇ ਨੇ, ਤਾਂ ਵੀਰ ਆਪਣੇ ਕੋਲੇ ਵਿਸ਼ਵਾਸ ਕਰਕੇ ਦਿਖਾਏ ਨੇ, ਬਹੁਤ ਇਹਨਾਂ ਦਾ ਧੰਨਵਾਦ ਹੈ।
ਹਾਂ, ਅਸੀਂ ਉੱਥੇ
ਤੇ ਬਾਕੀ ਬਾਈਆਂ ਦਾ ਪਿੰਡ ਬਹੁਤ ਹੁਣ ਇਤਿਹਾਸਕ ਪਿੰਡ ਬਣ ਗਿਆ ਆਪਣਾ ਇਹ, ਤੇ ਇਹ ਤਾਂ ਤਾਂ ਕਰਕੇ ਆਪਾਂ ਹੁਣ ਵੀਰਾਂ ਦਾ ਧੰਨਵਾਦ ਕਰਦੇ ਹਾਂ, ਏਡੀ ਦੂਰੋਂ ਆਪਣੇ ਕੋਲ ਚੱਲ ਕੇ ਆਏ ਨੇ ਇਹ। ਠੀਕ ਹੈ ਵੀਰ ਜੀ, ਓਕੇ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਹਾਂਜੀ ਭਰਾਵੋ, ਇਹ ਟਰੈਕਟਰ ਬਵੰਜਾ ਪੰਤਾਲੀ ਟਰੈਕਟਰ ਹੈ ਇਹ, ਤੇ ਮਾੜਾ ਜਿਹਾ ਸ਼ੋਅ ਦਿਖਾ ਦਿਓ ਐਵੇਂ ਸਾਰੀ। ਬਵੰਜਾ ਪੰਤਾਲੀ ਟਰੈਕਟਰ ਹੈ, ਉੱਨੀ ਮਾਡਲ ਹੈ ਇਹ। ਇਹ ਉੱਨੀ ਮਾਡਲ ਟਰੈਕਟਰ ਹੈ ਜੀ, ਬਵੰਜਾ ਪੰਤਾਲੀ, ਪੰਜ ਗੇਅਰਾਂ ਵਾਲਾ। ਇਹਦੀ ਰੋਡ ਸਪੀਡ ਜ਼ਿਆਦਾ ਹੁੰਦੀ ਹੈ, ਫਾਈਵ ਸਪੀਡ ਦੇ ਵਿੱਚ ਹੈ ਪਹਿਲੀ ਇਹ। ਤੇ ਆਹ ਦਿਖਾ ਦਿਓ ਲੀਵਰ, ਪੰਜ ਗੇਅਰ ਨੇ ਇਹਦੇ। ਤੇ ਆਹ ਆਪਾਂ ਇਹਨੂੰ ਵੱਖਰਾ ਲੀਵਰ ਬਣਾ ਕੇ ਲਗਾਇਆ। ਸਾਰੇ ਲੀਵਰ ਦੇਖੋ ਐਨ ਪੂਰੀ ਫਿਟਿੰਗ ਫੂਟਿੰਗ ਐਨ ਓਕੇ ਸਾਰੀ, ਚੰਗੀ ਤਰ੍ਹਾਂ ਦਿਖਾ ਦੇਣ। ਪਹਿਲਾਂ ਦੇਖੋ, ਐਵੇਂ ਕੋਈ ਐ ਨਹੀਂ ਹੈਗਾ ਵੀ ਵੱਢ ਟੁੱਕ ਵਾਲਾ ਕੰਮ ਬਿਲਕੁਲ ਨਹੀਂ ਹੈਗਾ, ਰੀਅਲ ਤਰੀਕੇ ਨਾਲ ਸਾਰਾ ਕੰਮ ਇਹਦਾ ਕਰਿਆ ਹੋਇਆ ਆਪਾਂ ਨੇ। ਤੇ ਇਹ ਟਰੈਕਟਰ ਆਇਆ ਆਪਣੇ ਕੋਲੇ ਪਿੰਡ ਜਟਾਣੇ ਤੋਂ।
ਭਾਈ ਬਲਵਿੰਦਰ ਸਿੰਘ ਜਟਾਣਾ ਜੀ ਦੇ ਪਿੰਡ ਤੋਂ।
ਹਾਂ, ਆਹ ਮੈਂ ਲੰਘ ਜਾਂਦੇ ਸਕੂਟਰੀ ਦਾ ਫਿਰ ਗਾਹ ਜਿਹਾ ਪੈ ਜਾਂਦਾ। ਇਹ ਜਟਾਣੇ ਪਿੰਡ ਤੋਂ ਟਰੈਕਟਰ ਹੈ, ਹਰਸਿਮਰਨ ਵੀਰ ਦਾ ਟਰੈਕਟਰ ਹੈ ਇਹ। ਇਹ ਮੂਸੇ ਵਾਲੇ ਵੀਰ ਨੇ ਵੀ ਇਸ ਬਲਵਿੰਦਰ ਜਟਾਣੇ ਬਾਰੇ ਗੀਤ ਵਿੱਚ ਗਾਇਆ, ਤੇ ਆਪਣਾ ਇਹ ਇਤਿਹਾਸਕ ਪਿੰਡ ਬਣ ਚੁੱਕਿਆ, ਤਾਂ ਸਾਡੇ ਲਈ ਵੀ ਬਹੁਤ ਮਾਣ ਵਾਲੀ ਗੱਲ ਆ, ਚਲੋ ਸਾਰੇ ਪੰਜਾਬ ਲਈ ਮਾਣ ਵਾਲੀ ਗੱਲ ਹੈ ਇਹ ਵੀ ਮਤਲਬ ਤਾਂ ਕਰਕੇ ਆਪਾਂ ਇਹਦੀ ਵੀਡੀਓ ਵੀ ਬਣਾ ਕੇ ਪਾ ਰਹੇ ਹਾਂ ਆਪਣੇ ਵੀਰ ਦੀ ਟਰੈਕਟਰ ਦੀ। ਤਾਂ ਬਹੁਤ ਧੰਨਵਾਦ ਆ ਵੀਰਾਂ ਦਾ, ਆਪਣੇ ਕੋਲੇ ਟਰੈਕਟਰ ਲੈ ਕੇ ਆਏ ਨੇ। ਤੇ ਹੁਣ ਟਰੈਕਟਰ ਚਲਾਉਣਾ ਹੈ ਬਾਈਆਂ ਨੇ, ਸੁਪਰ ਸੀਡਰ ਦੇ ਉੱਪਰ ਚਲਾਉਣਾ। ਥੋੜ੍ਹਾ ਤੋਰਾ ਤੇਜ਼ ਤੀ, ਪਾਵਰ ਥੋੜ੍ਹੀ ਜਿਹੀ ਛੋਟੀ ਹੈ, ਤੇ ਹੁਣ ਇਹ ਗੇਅਰ ਲੱਗਣ ਤੋਂ ਬਾਅਦ ਇਹਦੀ ਪਾਵਰ ਡਬਲ ਹੋ ਜਾਣੀ ਹੈ, ਬਿਲਕੁਲ ਲੋਡ ਨਹੀਂ ਮੰਨੂਗਾ ਕਿਸੇ ਤਰ੍ਹਾਂ ਦਾ ਇਹ। ਸੁਪਰ ਸੀਡਰ ਦੇ ਉੱਪਰ ਹੁਣ ਪੂਰੀ ਧੱਕ ਪਾਊਗਾ। ਹਾਂ, ਹੁਣ ਇਹ ਵੀਰ ਸੁਪਰ ਸੀਡਰ ਉੱਤੇ ਚਲਾਉਣਗੇ ਤੇ ਪੂਰਾ ਵਧੀਆ ਰਿਜ਼ਲਟ ਮਿਲੂਗਾ ਇਹਨਾਂ ਨੂੰ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ। ਹੁਣ ਮੈਂ ਤੁਹਾਨੂੰ ਇਕੱਲਾ ਇਕੱਲਾ ਇਹਦਾ ਗੇਅਰ ਪਾ ਕੇ ਲੋ ਵਾਲੀਆਂ ਇਕੱਲੀਆਂ ਜਿਹੜਾ ਸਪੀਡਾਂ ਬਣਾਈਆਂ ਨੇ ਆਪਾਂ ਨੇ, ਉਹ ਚੈੱਕ ਕਰਾਊਂਗਾ। ਮੈਂ ਇਕੱਲੇ ਇਕੱਲੇ ਗੇਅਰ ਦਾ ਇਸ਼ਾਰਾ ਕਰੂੰ, ਪਹਿਲਾ ਪੈ ਗਿਆ, ਦੂਜਾ ਪੈ ਗਿਆ, ਤੀਜਾ ਪੈ ਗਿਆ, ਆਪਣੀ ਸਪੀਡਾਂ ਜੱਜਮੈਂਟ ਹੋ ਜਾਊਗੀ ਵੀ ਕਿਵੇਂ ਚੱਲ ਰਿਹਾ। ਤੇ ਉੱਥੇ ਤੁਸੀਂ ਪੜ੍ਹ ਜਾਓ ਅੱਗੇ ਜਾ ਕੇ, ਮੈਂ ਚਲਾ ਚਲਾ ਕੇ ਲਿਆਉਣਾ ਉਹਨੂੰ।
ਡਬਲ ਲੋ ਪਹਿਲਾ, ਇਹ ਹੁਣ ਦੂਜਾ ਪੈ ਰਿਹਾ ਜੀ ਡਬਲ ਲੋ। ਇਹ ਹੋ ਗਿਆ ਜੀ ਤੀਜਾ ਡਬਲ ਲੋ, ਤੀਜਾ। ਸੁਪਰ ਸੀਡਰ ਦੀ ਜਿਹੜੀ ਸਪੈਸ਼ਲ ਸਪੀਡ ਆ ਸੁਪਰ ਸੀਡਰ ਵਾਸਤੇ, ਉਹ ਗੇਅਰ ਸੀਗਾ ਜੀ ਇਹ। ਇਹ ਆ ਜੀ ਚੌਥਾ, ਇਹਦੇ 'ਚ ਵੀ ਆਪਾਂ ਚਲਾ ਸਕਦੇ ਹਾਂ।
ਆਓ ਕਲਮ ਨੀ ਰੁਕਣੀ, ਨਿਤ ਨਵਾਂ ਹੁਣ ਗਾਣਾ ਆਊ। ਜੇ ਨਾ ਟਲੇ ਫਿਰ ਮੁੜ ਬਲਵਿੰਦਰ ਜਟਾਣਾ ਆਊ। ਫੇਰ ਪੁੱਤ ਬਗਾਨੇ ਨਹਿਰਾਂ ਚ ਡੇਗਾ ਲਾਹੀ ਦਿੰਦੇ। ਉਹਨਾਂ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ। ਉਹਨਾਂ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ।
ये जो अकाल तख्त तोड़ा है जिनका, ये तो छह सौ साल भी नहीं भूलते। मैं श्योर हूं कि ये मुझे मारेंगे। मैंने इंदिरा जी को ये इल्हाम था कि मारेंगे और उन्होंने मारा। जनरल वैद्या को।